ਇਹ ਹੁਲਾਸ ਕਾਹਦਾ ਹੈ, ਇਹ ਚਾਅ ਕਿਸ ਚੀਜ਼ ਦਾ ਖੇੜਾ ਹੈ, ਇਹ ਗੱਲ ਦੀ ਸਮਝ ਨਾ ਆਵੇ।
ਧਰਾ ਅਕਾਸ ਬਿਖੈ ਜਿ ਬਾਸੀ।
ਜਿਹੜੇ ਧਰਤ ਤੇ ਆਕਾਸ਼ ਦੇ ਵਾਸੀ ਸਨ।
ਮੰਗਲ ਕਰੈ ਸਿਮਰ ਅਬਿਨਾਸੀ।
ਕਰਤਾ ਪੁਰਖ ਵਾਹਿਗੁਰੂ ਜੀ ਦੇ ਸ਼ੁਕਰ ਦੇ ਜਿਵੇਂ ਗੀਤ ਗਾ ਰਹੇ ਹੋਵਣ।
ਧਾਇਨ ਸੇਵਿਅੰ ਮਾਨ ਕੁਲੀਨਾ।
ਫਿਰ ਜਿਹੜੀ ਦਾਈ ਸੀ ਨਾ ਜੀ ਦੌਲਤਾਂ, ਇਹ ਧਾ ਕੇ ਬਾਬਾ ਕਾਲੂ ਜੀ ਕੋਲ ਗਈ ਹੈ।
ਭਈ ਪ੍ਰਸੂਤਾ ਅਤ ਸੁਖ ਲੀਨਾ।
ਤੇ ਉਹਨਾਂ ਨੇ ਦੱਸਿਆ ਜਾ ਕੇ ਕਿ ਬਾਲਕ ਦਾ ਜਨਮ ਹੋਇਆ ਹੈ, ਮਾਤਾ ਤ੍ਰਿਪਤਾ ਜੀ ਦੇ ਗ੍ਰਹਿ ਵਿਖੇ ਬਾਲਕ ਜਨਮਿਆ ਹੈ।
ਅਸ਼ਟ ਦੀਪ ਦੀਪਤ ਗ੍ਰਿਹ ਜਾਨੋ।
ਪਰ ਅਚੰਭਾ ਕਹਿੰਦੀ ਇਹ ਹੋਇਆ ਵੀ 8 ਮਸ਼ਾਲਾਂ ਜਗ ਰਹੀਆਂ ਸੀ, ਅਸ਼ਟਦੀਪ ਇੱਕ ਹੁੰਦਾ ਨਾ ਚਿਰਾਗ ਚੌਮੁਖੀਆ ਤੇ ਇੱਕ 8 ਮੂੰਹਾਂ ਵਾਲਾ, ਮਤਲਬ ਬਹੁਤਾ ਚਾਨਣ ਸੀ ਉਸ ਕੋਠੜੀ 'ਚ ਜਿੱਥੇ ਗੁਰੂ ਨਾਨਕ ਸਾਹਿਬ ਦਾ ਆਗਮਨ ਹੋਇਆ।
ਛਬ ਘਟ ਗਈ ਬਾਲ ਰਵ ਮਾਨੋ।
ਉਹਨੇ ਦੋ ਗੱਲਾਂ ਦੱਸੀਆਂ, ਕਹਿੰਦੇ ਵੀ ਜਦੋਂ ਬਾਲਕ ਸਾਹਿਬ ਦਾ ਆਗਮਨ ਹੋਇਆ, ਭਾਵੇਂ 8 ਮੁਖੀਆ ਦੀਵਾ ਜਗ ਰਿਹਾ ਸੀ, ਮਸ਼ਾਲਾਂ ਜਗ ਰਹੀਆਂ ਸੀ, ਪਰ ਉਹਦੀ ਰੋਸ਼ਨੀ ਮੱਧਮ ਪੈ ਗਈ ਤੇ ਇੱਕ ਵਿਸਮਾਦੀ ਨੂਰ ਨਾਲ, ਇੱਕ ਅਗੰਮੀ ਚਾਨਣ ਨਾਲ ਸਾਰੀ ਕੋਠੜੀ ਭਰ ਗਈ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਜਿਵੇਂ ਸਾਰੀ ਕੋਠੜੀ ਨੂਰੋ ਨੂਰ ਹੋ ਗਈ।
ਦੀਪਤ ਤੇਜ ਜਹ ਕਾਂਤ ਅਨੂਪਾ।
ਉਹ ਤੇਜ ਐਸਾ ਸੀ ਜਿਹਨੂੰ ਝੱਲਣਾ ਔਖਾ ਸੀ।
ਬਿਸਮੈ ਧਾਏ ਹੇਰ ਸਿਸ ਰੂਪਾ।
ਮੈਂ ਬਾਲਕ ਦਾ ਰੂਪ ਵੇਖ ਕੇ ਹੈਰਾਨ ਹੋ ਗਈ ਹਾਂ,
ਜਨਮਤ ਮ੍ਰਿਦੁਲ ਬਾਲ ਮੁਸਕਾਈ।
ਕਿਉਂਕਿ ਹਜ਼ਾਰਾਂ ਬਾਲਕ ਮੇਰੇ ਹੱਥਾਂ 'ਚ ਜਨਮੇ ਨੇ, ਪਰ ਆਹ ਜਿਹੜਾ ਬਾਲਕ ਜਨਮਿਆ ਨਾ, ਬਾਬਾ ਕਾਲੂ ਜੀ ਨੂੰ ਕਿਹਾ, ਹਰ ਬਾਲਕ ਸੰਸਾਰ ਤੇ ਰੋਣ ਦੀ ਆਵਾਜ਼ ਨਾਲ ਉਹਦੀ ਆਮਦ ਹੁੰਦੀ ਹੈ, ਪਰ ਅਚੰਭਾ ਹੋਇਆ, ਇੱਕ ਤੇ ਕੋਠੜੀ ਨੂਰੋ ਨੂਰ ਹੋ ਗਈ, ਇੱਕ ਗੁਰੂ ਨਾਨਕ ਸਾਹਿਬ ਦੀ ਆਮਦ ਹੋਈ, ਉਹਨਾਂ ਦੀ ਦ੍ਰਿਸ਼ਟੀ ਮੇਰੇ ਤੇ ਪਈ ਤੇ ਉਹ ਮੁਸਕਰਾ ਰਹੇ ਸੀ। ਕਹਿੰਦੇ ਗੁਰੂ ਨਾਨਕ ਸਾਹਿਬ ਮੁਸਕਰਾ ਰਹੇ ਸੀ, ਇਸ ਬਾਲਕ ਦੀ ਆਮਦ ਰੋਂਦਿਆਂ ਨਹੀਂ ਹੋਈ।
ਸਗਨ ਕੁਸਗਨ ਨ ਜਾਣਿਓ ਜਾਈ।
ਤੇ ਜਿਵੇਂ ਸਭ ਸਗਨ ਕੁਸਗਨ ਮੁੱਕ ਗਏ ਹੋਣ, ਸਭ ਸਗਨ ਕੁਸਗਨ। ਗੁਰਮੁਖੋ ਉਸ ਵੇਲੇ ਬਾਬਾ ਕਾਲੂ ਜੀ ਨੇ ਨਾ ਬਹੁਤ ਸਾਰੀ ਦੌਲਤ ਕੱਢ ਕੇ, ਧਨ ਕੱਢ ਕੇ, ਪੁੱਤਰ ਦੀ ਆਮਦ ਸੁਣ ਕੇ, ਖਬਰ ਸੁਣ ਕੇ ਦੌਲਤਾਂ ਨੂੰ ਦਿੱਤਾ ਤੇ ਦੌਲਤਾਂ ਨੇ ਹੱਥ ਜੋੜ ਕੇ ਕਿਹਾ ਬਾਬਾ ਕਾਲੂ ਜੀ ਨੂੰ, ਕਹਿੰਦੀ ਪਤਾ ਨਹੀਂ ਮੈਨੂੰ ਕੀ ਅੰਦਰੋਂ ਅਨੁਭਵ ਹੋਇਆ, ਕਿਹੜੀ ਖੁਸ਼ੀ ਮਿਲੀ ਹੈ, ਅੱਜ ਪਤਾ ਲੱਗਿਆ ਕਿ ਨਾਮ ਦੀ ਦੌਲਤਾਂ ਸੀ, ਭੁੱਖ ਕਦੀ ਮਿਟੀ ਨਹੀਂ ਸੀ। ਅੱਜ ਕਿਹਾ ਬਾਬਾ ਕਾਲੂ ਜੀ ਨੂੰ ਹੁਣ ਇਸ ਦੌਲਤ ਦੀ ਲੋੜ ਨਹੀਂ ਰਹਿ ਗਈ, ਜਿਹਦੇ ਮੈਂ ਦਰਸ਼ਨ ਕਰ ਲਏ ਨੇ ਨਾ, ਤੇ ਮੈਨੂੰ ਲੱਗਦਾ ਦੁਨੀਆ ਤੇ ਅਸਲ ਦੀ ਦੌਲਤ ਦੀ ਮੈਨੂੰ ਹੁਣ ਖਬਰ ਹੋਈ ਹੈ। ਸਾਧ ਸੰਗਤ, ਗੁਰੂ ਨਾਨਕ ਨੂਰ ਨੇ, ਗੁਰੂ ਨਾਨਕ ਪ੍ਰਕਾਸ਼ ਨੇ, ਗੁਰੂ ਨਾਨਕ ਜੋਤ ਨੇ, ਜਿਨ੍ਹਾਂ ਦੀ ਆਮਦ ਸਾਡੀ ਜ਼ਿੰਦਗੀ ਨੂੰ ਰੁਸ਼ਨਾਉਣ ਵਾਸਤੇ ਹੈ। ਜਦੋਂ ਅਸੀਂ ਗੁਰੂ ਨਾਨਕ ਨੂੰ ਵੇਖ ਲਿਆ ਨਾ, ਤੇ ਵੇਖਣਾ ਪਤਾ ਕਿੱਦਾਂ? ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਇੱਕ ਵਾਰ ਸਾਰੇ ਰਲ ਕੇ ਗਾਈਏ ਤੇ ਫਿਰ ਭਾਈ ਸਾਹਿਬ ਜੀ ਛੈਬਰਾਂ ਲਾਉਣਗੇ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।